ਮੈਂ ਆਇਆ ਸੀਗਾ LCBO। LCBO ਹੈਗਾ ਉਹ ਜਿਹੜਾ ਹੈਗਾ ਉਹਨੂੰ LCBO ਕਹਿੰਦੇ ਆ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਐਲਕੋਹਲਿਕ ਡਰਿੰਕਸ ਜਿਹੜੀਆਂ ਮਿਲ ਜਾਂਦੀਆਂ ਹੈਗੀਆਂ। ਤੇ ਨਾਲੇ ਮੈਂ ਤੁਹਾਨੂੰ LCBO ਦਾ ਟੂਰ ਦੇਣਾ ਹੈਗਾ, ਤਾਂ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਇੱਥੇ ਡਰਿੰਕਸ ਵਗੈਰਾ ਅਰੇਂਜ ਕੀਤੀਆਂ ਹੁੰਦੀਆਂ। LCBO ਜਿਹੜਾ ਹੈਗਾ, ਇਹ ਦੁਨੀਆ ਭਰ ਦੀਆਂ ਇੱਥੇ ਡਰਿੰਕਸ ਵਗੈਰਾ ਤੁਹਾਨੂੰ ਮਿਲ ਜਾਂਦੀਆਂ ਹੈਗੀਆਂ। ਤੁਸੀਂ ਵਿਸਕੀ, ਵਾਈਨ, ਵੋਦਕਾਸ, ਟਕੀਲਾਸ, ਬੀਅਰ, ਹਰ ਪਾਸੇ ਦੁਨੀਆ ਦੀ ਤੁਹਾਨੂੰ ਇੱਥੇ ਦਾਰੂ ਮਿਲ ਜਾਂਦੀ ਹੈਗੀ ਆ। ਸੋ ਆਓ ਅੱਜ ਆਪਾਂ ਤੁਹਾਨੂੰ ਇੱਥੇ ਦਾ ਟੂਰ ਦਿੰਦੇ ਹੈਗੇ ਆ ਤੇ ਨਾਲੇ ਮੈਂ ਥੋੜ੍ਹਾ ਜਿਹਾ ਬਾਈ ਕਰਨਾ ਸੀਗਾ, ਵੈਸੇ ਮੈਂ ਘੱਟ ਪੀਣਾ ਹੈਗਾ। ਸੋ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਟੂਰ ਅੱਜ ਦਾ। ਇਹ ਹੈਗੀ ਆ ਵੋਦਕਾਸ। ਸੋ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਵੋਦਕਾ ਦੀ ਬੋਟਲ ਜਿਹੜੀ ਹੈ 47.95 ਦੀ ਹੈਗੀ ਆ ਤੇ ਇੱਥੇ ਦੁਨੀਆ ਭਰ ਦੀ ਤੁਹਾਨੂੰ ਵੋਦਕਾ ਮਿਲ ਜਾਣੀ ਆ। ਪ੍ਰਿੰਸ ਰਸ਼ੀਅਨ, ਇਹ ਜਿਹੜੀ ਹੈਗੀ ਹੈ ਫਰਾਂਸ ਦੀ ਹੈਗੀ ਆ ਤੇ ਬਾਕੀ ਐਬਸੋਲੂਟ ਵੋਦਕਾ, ਮਤਲਬ ਸਾਰਿਆਂ ਇਹ ਵੋਦਕਾ ਦਾ ਹੀ ਸਾਰਾ ਦਾ ਸਾਰਾ ਆਇਲ ਹੈਗਾ, ਹਨਾ। ਫਿਰ ਆਹ ਵੀ ਵੋਦਕਾ ਹੀ ਹੈ। ਸੋ ਆਪਣੇ ਇੱਥੇ ਜਿਹੜੇ LCBO ਹੈਗੀ ਆ, ਇਹ ਹੈਗੇ ਆ ਠੇਕੇ, ਇਹਨਾਂ ਦੇ ਵਿੱਚ ਦੁਨੀਆ ਭਰ ਦੀ ਡਰਿੰਕਸ ਮਿਲਦੀਆਂ ਹੁੰਦੀਆਂ, ਲਾਈਕ ਵੋਦਕਾ, ਵਿਸਕੀਜ਼ ਤੇ ਵਾਈਨ ਜਿਹੜੀ ਵੀ ਤੁਸੀਂ ਦੇਖੋਗੇ, ਠੀਕ ਹੈ। ਤੋ ਆ ਸਮਰਨੋਫ ਹੈ, 1.75 ਲੀਟਰ, 69 7 69.95 ਦੀ ਹੈਗੀ ਹੈ ਇਹ, ਠੀਕ ਹੈ। ਸੋ ਇਹ ਸਾਰੀ ਦੀ ਸਾਰੀਆਂ ਵੋਦਕਾਸ ਹੈਗੀਆਂ ਤੇ ਸੋ ਇਹ ਹੈ ਟਕੀਲਾ, ਇਹ ਬਣਦੀ ਹੈਗੀ ਆ ਮੈਕਸੀਕੋ ਦੇ ਅੰਦਰ ਔਰ ਇਹਦੇ ਕੋਸਟ ਹੈਗਾ $48.20, ਠੀਕ ਹੈ। ਸਕੌਚ ਦੇ ਸੈਕਸ਼ਨ 'ਚ ਲੈ ਕੇ ਜਾਂਦੇ ਹਾਂ। ਪੰਜਾਬੀਆਂ ਦੀ ਫੇਵਰਟ ਜਿਹੜੀ ਦਾਰੂ ਹੈਗੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਹੈਗੀ ਆ ਜੇਮਸਨਸ, 56.85 ਦੀ ਬੋਟਲ ਹੈਗੀ ਆ ਇਹ। ਤੇ ਇਹ ਆਇਰਿਸ਼ ਵਿਸਕੀ ਹੈ। ਇੱਥੇ ਸਾਰੇ ਦੀ ਸਾਰਾ ਆਇਰਿਸ਼ ਵਿਸਕੀ ਦਾ ਜਿਹੜਾ ਹੈਗਾ ਉਹ ਹੈਗਾ। ਤੇ ਇਹ ਹੈਗੀ ਹੈ ਗ੍ਰੈਂਟਸ। ਸੋ ਇੱਥੇ ਆ ਜਾਂਦੀਆਂ ਹੈਗੀਆਂ ਆ ਬਲੈਕ ਲੇਬਲਸ। ਇਹ ਹੈਗੀ ਆ ਸਾਰਿਆਂ ਤੋਂ ਫੇਵਰੇਟ $90.25 ਦੀ। ਇਹ ਇਹਦੇ 'ਚ ਹੈਗੀ 1.14 ਲੀਟਰ। ਆਹ ਜਿਹੜੀ ਹੈਗੀ ਹੈ ਵੀ 90.25। ਇਹ ਪੰਜਾਬੀਆਂ ਦੀ ਫੇਵਰੇਟ ਵਿਸਕੀ ਹੈਗੀ ਹੈ। ਇੱਕ ਆਹ ਬਹੁਤ ਫੇਵਰੇਟ ਹੈ ਪੰਜਾਬੀਆਂ ਦੀ, ਗਲੈਨਫਿਡਿਚ 80.25। ਖਾਲੀ ਪਈ ਹੈ ਬੋਤਲਾਂ, ਡੱਬੇ ਰੱਖੇ ਹੋਏ ਇਹਨਾਂ ਨੇ ਇੱਥੇ। ਕਈ ਵਾਰ ਲੋਕੀ ਚੱਕ ਕੇ ਵੀ ਲੈ ਜਾਂਦੇ ਨੇ ਨਾ। ਅੱਜ ਕੱਲ੍ਹ ਇਹ ਵੀ ਬਹੁਤ ਹੋ ਰਿਹਾ ਕੰਮ, ਚੋਰੀਆਂ ਬਹੁਤ ਹੋ ਰਹੀਆਂ। ਆਹ ਗਲੈਨਲਿਵਿਟ ਹੈ, ਇਹ ਹੈਗੀ ਆ ਖਾਲੀ, ਇਹ ਵੀ ਖਾਲੀ ਰੱਖੀ ਹੋਈ ਹੈ। 1.14 ਲੀਟਰ $104 ਦੀ ਮੈਕੈਲਨ। ਓਕੇ, ਆ ਇੰਡੀਆ ਤੋਂ ਵੀ ਆਉਂਦਾ ਸਮਾਨ ਇੱਥੇ। ਸੋ $34.30 ਦੀ ਹੈਗੀ ਆ ਇੰਨੀ ਕੁ ਬੋਟਲ ਓਲਡ ਮੌਂਕ। ਮੈਂ ਕਮਾਲ ਦੀ ਗੱਲ ਆ, ਹਨਾ। ਸੋ ਇਹ ਹੈ ਓਲਡ ਮੌਂਕ $31। ਇਹ ਸਾਰਾ ਦਾ ਸਾਰਾ ਆਇਲ ਹੈਗਾ ਰਮਸ ਦਾ। ਸੋ ਬਕਾਰਡੀਜ਼ ਆ ਜਮੇਕਨ ਹੈਗੀ ਹੈ, ਐਪਲਟਨ, ਇਹ ਵੀ ਬੜੀ ਫੇਮਸ ਹੈਗੀ ਆ। ਬਕਾਰਡੀ ਜਿਹੜੀ ਹੈ ਬੜੀ ਫੇਮਸ ਹੈਗੀ ਹੈ। ਤੇ ਇੱਦਾਂ ਹੈ, ਮਤਲਬ ਦੁਨੀਆ ਭਰ ਦਾ ਸਾਰਾ ਸਮਾਨ ਤੁਹਾਨੂੰ ਇੱਥੇ ਮਿਲ ਜਾਂਦਾ। ਇਹ ਰਮਸ ਹੈਗੀ। ਸੋ ਆਹ ਹੈਗੀ ਆ ਕੈਨੇਡੀਅਨ ਵਿਸਕੀ ਵਾਈਜ਼ਰ, ਇਹ ਵੀ ਬੜੀ ਫੇਮਸ ਹੈਗੀ ਹੈ, ਪੰਜਾਬੀਆਂ ਦੀ ਮਸ਼ਹੂਰ ਵਿਸਕੀ। ਤੇ 1.14 ਲੀਟਰ $47 ਦੇ ਬਾਟਲ ਹੈਗੀ ਆ। ਤੇ ਇਹਦੇ ਨਾਲ ਨਾਲ ਇੱਥੇ ਹੈਗੀ ਹੈ ਕਰਾਊਨ ਰਾਇਲ। ਸੋ ਆਹ ਜਿਹੜੀ ਹੈਗੀ ਹੈ ਕਰਾਊਨ ਰਾਇਲ, ਇਹ ਹੈਗੀ ਆ 1.14 ਲੀਟਰ $47। ਇਹ ਬਹੁਤ ਪੰਜਾਬੀਆਂ ਦਾ ਮਸ਼ਹੂਰ ਬ੍ਰਾਂਡ ਹੈਗਾ। ਇਹ ਬਹੁਤ ਪੀਤੀ ਹੈ ਮੈਂ ਵੀ ਵੈਸੇ। ਤੇ ਉਸ ਤੋਂ ਇਲਾਵਾ ਟਕੀਲਾ ਆ ਜਾਂਦੀ ਹੈ ਇੱਥੇ। ਤੇ ਟਕੀਲਾ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਅਗੇਵ ਤੋਂ ਬਣਦੀ ਹੈਗੀ ਹੈ।
ਵਹੀ ਮੈਂ ਦੇਖ।
ਔਰ ਇਹ ਮੈਕਸੀਕੋ ਦੀ ਡਰਿੰਕ ਹੈਗੀ ਆ ਟਕੀਲਾ, ਤੇ ਇਹ ਮੇਰੀ ਵੈਸੇ ਤਾਂ ਮੈਂ ਵੀ ਬਹੁਤ ਲਾਈਕ ਕਰਦਾ ਹੈਗਾ ਟਕੀਲਾ। ਇਹ ਸਾਰੇ ਦੇ ਸਾਰੇ ਬ੍ਰਾਂਡਸ ਹੈਗੇ ਆ ਮੈਕਸੀਕਨ। ਆਹ ਜਿਹੜਾ ਹੈਗਾ 818 ਟਕੀਲਾ ਜਿਹੜਾ, ਇਹ ਹੈ $74 ਦੀ ਬੋਟਲ, 100% ਅਗੇਵ। ਇਹ ਸਾਰਾ ਦਾ ਸਾਰਾ ਠੰਡਾ ਏਰੀਆ ਹੈਗਾ, ਕਰੋਨਾ ਆ ਗਈ। ਸੋ ਬੀਅਰ ਦੇ ਅੰਦਰ ਹਰ ਤਰ੍ਹਾਂ ਦੀ ਤੁਹਾਨੂੰ ਬੀਅਰ ਇੱਥੇ, ਕੈਨੇਡੀਅਨ, ਯੂਰੋਪੀਅਨ ਬੀਅਰਸ ਤੇ ਅਮਰੀਕਨ ਤਾਂ ਹਜੇ ਹੈ ਨਹੀਂ। ਆਹ ਜਿਹੜੀਆਂ ਹੈਗੀਆਂ ਟੌਪ ਦੀਆਂ ਯੂਰੋਪੀਅਨ ਬੀਅਰਸ ਹੈਗੀਆਂ। ਸੋ ਇਹਦੇ 'ਚ ਪੂਰਾ ਦਾ ਪੂਰਾ ਕੇਸ ਤੁਸੀਂ ਲੈ ਸਕਦੇ ਹੋ। ਓਕੇ, ਸੋ ਇਹ ਹੈਗੀ ਆ ਯੂਰੋਪੀਅਨ, ਯੂਰਪ ਦੀ ਹੈਨੀਕਨ ਨੰਬਰ 1 ਬੀਅਰ ਹੈਗੀ ਆ। ਇਹਦੇ ਵੱਡੇ ਦੇ ਵੱਡੇ ਆਹ ਜੱਗ ਟਾਈਪ ਵੀ ਆਉਂਦੇ ਆ, $40 ਦਾ ਇਹ ਹੈਗਾ ਤੇ ਇੱਦਾਂ ਹੈਗਾ। ਠੀਕ ਆ, ਥੋੜ੍ਹੀ ਜਿਹੀ ਬੀਅਰ ਵੀ ਲੈ ਜਾਂਦੇ ਹਾਂ ਆਪਾਂ, ਇੱਕ 6 ਕੈਨ ਲੈ ਜਾਂਦੇ ਹਾਂ। ਓਕੇ, ਸੋ ਕੈਨੇਡੀਅਨ ਬੀਅਰ ਦੇ ਅੰਦਰ ਜਿਹੜਾ ਟੌਪ ਬ੍ਰਾਂਡ ਹੈਗਾ ਆ ਉਹ ਹੈਗਾ ਮੋਲਸਨਸ। ਆ ਪਈ ਆ ਕੈਨੇਡੀਅਨ ਬੀਅਰਸ। ਕੈਨੇਡੀਅਨਸ ਦਾ ਆਹ ਸਭ ਤੋਂ ਟੌਪ ਦਾ ਬ੍ਰਾਂਡ ਹੈਗਾ ਮੋਲਸਨਸ। ਇਹ ਸਭ ਤੋਂ ਵਿਕਣ ਵਾਲੀ ਬੀਅਰ ਹੈਗੀ ਆ ਔਰ ਕੈਨੇਡਾ 'ਚ ਬਣਦੀ ਹੈਗੀ ਆ। ਤੇ ਇਹ ਹੋ ਗਏ ਕੈਨੇਡੀਅਨ ਬੀਅਰਸ। ਔਰ ਅਮੂਜ਼ ਹੈਡ, ਇਹ ਵੀ ਕੈਨੇਡੀਅਨ ਹੈ। ਆ ਸਾਰਾ ਦਾ ਸਾਰਾ ਆਇਲ ਜਿਹੜਾ ਹੈਗਾ ਕੈਨੇਡੀਅਨ ਬੀਅਰਸ ਦਾ ਹੈਗਾ। ਠੀਕ ਹੈ, ਦੇਖ ਕੇ ਤਾਂ ਇੱਥੇ ਆ ਕੇ ਤਾਂ ਮਤਲਬ ਉੱਦਾਂ ਹੀ ਬੰਦੇ ਦਾ ਦਿਲ ਕਰਨ ਲੱਗ ਜਾਂਦਾ, ਜੋ ਹਿਸਾਬ ਨਾਲ ਇੱਥੇ ਸਮਾਨ ਪਿਆ ਨਾ। ਆਹ ਹੁਣ ਜਿਵੇਂ ਵਰਮਾਊਥ ਹੈ, ਇਹ ਜਿਹੜੀਆਂ ਹੈਗੀਆਂ ਸਾਰੀਆਂ ਸ਼ੀਸ਼ੇ ਦੇ ਅੰਦਰ ਹੈ ਕਿਉਂਕਿ ਬਹੁਤ ਹੀ ਐਕਸਪੈਂਸਿਵ ਡਰਿੰਕਸ ਹੈਗੀਆਂ ਨੇ। ਤੇ ਆਹ ਸਾਰੇ ਤੇ ਸਾਰਾ ਏਰੀਆ ਹੈਗਾ। ਸੋ ਇਹ ਸੀਗਾ ਟੂਰ। I hope ਤੁਸੀਂ ਸਾਰਿਆਂ ਨੇ ਇੰਜੋਏ ਕੀਤਾ ਹੋਵੇ।